ਹੁਣ ਉਹਨੂੰ ਤਿੰਨ ਚਾਰ ਲੱਖ ਫਾਲੋਅਰ ਸੀ ਤੇ ਬੰਦੇ ਕਿਹੜੇ ਤਿੰਨ ਵੀ ਸੰਸਕਾਰ ਤੇ ਨਹੀਂ ਗਏ।
ਹੂੰ। ਉਸ ਤੋਂ ਬਾਅਦ ਵਧੇ ਨੇ ਫਾਲੋਅਰਸ ਉਹਦੇ। ਤੁਸੀਂ ਵੇਖੋ ਵੀ ਲੋਕੀ ਗੰਦ ਉਹਦੇ ਮਰਨ ਤੋਂ ਬਾਅਦ ਵੀ ਵੇਖਣਾ ਚਾਹੁੰਦੇ ਨੇ।
ਬੰਦੇ ਉਹਦੇ ਡੈਥ ਤੇ ਤਿੰਨ ਬੰਦੇ ਗਏ ਨੇ, ਕੀ ਬੰਦੇ ਗਏ? ਕੁਝ ਵੀ ਨਹੀਂ ਗਏ।
ਉਹ ਤੇ ਮੈਂ ਚਲੋ ਮੰਨ ਗਈ ਵੀ ਉਹਦੀ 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 ਖੈਰ ਕੌਣ ਕਿਹਦੇ ਸੰਸਕਾਰ ਤੇ ਕਿੰਨਾ ਕੁ ਜਾਂਦਾ ਹੈ, ਉਹ ਤੇ ਬੰਦੇ ਦੀ ਆਪਣੀ ਕਿਸਮਤ ਹੁੰਦੀ ਹੈ। ਮੈਂ ਉਹਦੇ 'ਚ ਕੁਝ ਨਹੀਂ ਕਮੈਂਟ ਕਰਨਾ ਚਾਹੁੰਦੀ। ਕਈਆਂ ਦੇ ਸੰਸਕਾਰਾਂ ਤੇ ਕਈਆਂ ਦੀ ਤਾਂ ਲਾਸ਼ਾਂ ਹੀ ਨਹੀਂ ਮਿਲਦੀਆਂ।
ਬਿਲਕੁਲ।
I don't want to comment on that, ਪਰ ਮੈਂ ਕਹਿ ਰਹੀ ਹਾਂ ਵੀ ਜੋ ਇੰਨੀ ਗੰਦੀ ਸੀਗੀ, ਮੈਂ ਮੰਨ ਵੀ ਗਈ ਹਾਂ ਕਿ ਉਹਦੇ ਜਿਹੜੇ ਅਹ, ਹਰਕਤ ਸੀਗੇ, ਜੋ ਉਹਦੇ ਉਹਦੇ ਐਕਸ਼ਨ ਸੀਗੇ, ਜੋ ਉਹਦੀਆਂ ਪੋਸਟ ਸੀਗੀਆਂ, ਉਹ ਅਸ਼ਲੀਲ ਸੀਗੀਆਂ, ਉਹ ਖੈਰ ਇੰਨੀਆਂ ਨਹੀਂ ਹੋਣੀਆਂ ਚਾਹੀਦੀਆਂ, I agree. ਪਰ ਫਿਰ ਉਹਦੀ ਮੌਤ ਤੋਂ ਬਾਅਦ ਵੀ ਲੋਕੀ ਕਿਊਰੀਅਸ ਸੀ ਵੇਖਣ ਲਈ ਵੀ ਉਹ ਕੀ ਕਰ ਰਹੀ ਹੈ।
ਨਹੀਂ, ਉਹ ਇੱਕ ਭੀੜ ਇੱਕ ਭੀੜ ਹੈ, ਸੁਣ ਲਓ, ਉਹ ਜਿਹੜੀ ਜਿਹੜੀ ਭੀੜ ਹੈ ਨਾ ਜੀ, ਇੱਕ ਰਸ਼ ਹੈ, ਉਹ ਰਸ਼ ਹਮੇਸ਼ਾ ਹੀ ਗਲਤ ਕੰਮ ਕਰਾਉਂਦਾ।
ਅਸੀਂ ਉਸ ਚੀਜ਼ ਤੇ ਉਹ ਭੀੜ ਹੀ ਵਾਧਾ ਦੇ ਰਹੀ ਹੈ ਨਾ ਇਹੋ ਜਿਹੀਆਂ ਨੂੰ। ਕਿਸੇ ਨੇ ਦੁਕਾਨ ਪਾਈ ਹੈ, ਜੇ ਕਿਸੇ ਨੇ ਦੁਕਾਨ ਪਾਈ ਹੈ, ਫਰਜ਼ ਕਰੋ ਕਿਸੇ ਨੇ ਕਰਿਆਨੇ ਦੀ ਦੁਕਾਨ ਪਾਈ ਹੈ, ਉੱਥੇ ਬੰਦਾ ਗ੍ਰਾਹਕ ਗਾਹਕ ਆਉਂਦਾ ਹੋਊਗਾ ਤਾਂ ਹੀ ਉਹਦੇ ਬਾਅਦ ਆਪਣੀ ਦੁਕਾਨ ਵਧਾਉਣ ਦੀ ਗੱਲ ਕਰਦਾ ਨਾ ਉਹ।
ਵੇਖਣਾ ਮੈਂ ਹੈ।
ਤੇ ਇਹੋ ਜਿਹੀਆਂ ਦੇ ਵੀ ਗਾਹਕ ਹੋਣਗੇ ਨਾ, ਤਾਂ ਹੀ ਉਹ ਇੰਨਾ ਫੈਲੀਆਂ ਨਾ ਉਸ ਤੋਂ ਬਾਅਦ।
ਨਹੀਂ, ਦੱਸਾਂ ਕੀ ਚੱਕਰ ਹੈ ਜੀ, ਇੱਕ ਚੀਜ਼ ਦਾ ਫਰਕ ਹੈ। ਹਰ ਬੰਦੇ ਨੂੰ ਭੀੜ ਇੱਕ ਉਤਸ਼ਾਹਤ ਕਰਦੀ ਹੈ ਗਲਤ ਕੰਮ ਕਰ। ਉਹ ਕਰਨ ਵਾਲੇ ਨੇ ਸੋਚਣਾ ਕਿ ਮੈਂ ਕਿੱਥੋਂ ਕਿੱਥੇ ਜਾਣਾ ਹੈ। ਲੋਕ ਤਾਂ ਕਹਿ ਦਿੰਦੇ ਨੇ ਕਿ ਕਬਜ਼ਾ ਕਰ ਲੈ ਕਿਸੇ ਚੀਜ਼ ਤੇ, ਲੋਕਾਂ ਦੇ ਕਹਿਣ ਤੇ ਥੋੜਾ ਲੱਗਣਾ। ਲੋਕ ਤਾਂ ਹੱਲਾਸ਼ੇਰੀ ਦਿੰਦੇ ਨੇ। ਦੋ ਭਰਾ ਲੜ ਪੈਣ ਤੇ ਅੱਧਾ ਪਿੰਡ ਉੱਧਰ ਹੋ ਜਾਂਦਾ ਕਿ ਚੁੱਕ ਦੇ, ਤੇਰੀ ਜ਼ਮੀਨ ਤੇ ਕਬਜ਼ਾ ਕਰ ਲੈ, ਕੋਈ ਫਰਕ ਨਹੀਂ। ਉਹ ਭਰਾ ਨੇ ਸੋਚਣਾ ਕਿ ਮੈਂ ਕਬਜ਼ਾ ਕਰਨਾ ਜਾਂ ਨਹੀਂ ਕਰਨਾ।
ਬਿਲਕੁਲ।
ਸੋ ਲੋਕ ਤਾਂ ਹਮੇਸ਼ਾ ਹੀ ਉਤਸ਼ਾਹਿਤ ਕਰਦੇ ਹੁੰਦੇ ਨੇ।
ਹੂੰ।